ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਆਪਾਂ ਹੈਗੇ ਆ ਇਸ ਟਾਈਮ ਬਾਊਪੁਰ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਜੀ, ਉਹਦੇ ਉੱਤੇ, ਤੇ ਆਪਾਂ ਜਿਸ ਕਿਸ਼ਤੀ ਵਿੱਚ ਬੈਠੇ ਹਾਂ ਨਾ, ਇਹ ਵੀਰ ਪਿਛਲੀ 11 ਤਰੀਕ ਤੋਂ,
11 ਤਰੀਕ ਤੋਂ 9 ਵਜੇ ਤੋਂ,
11 ਤਰੀਕ 9 ਵਜੇ ਤੋਂ ਜਿਹੜਾ ਹੈਗਾ ਜੀ ਨਿਰੰਤਰ ਇਸੇ ਜਗ੍ਹਾ ਤੇ ਹੀ ਡੇਲੀ ਸੇਵਾ ਕਰ ਰਿਹਾ ਆ। ਤੇ ਬਾਈ ਜੀ ਚਲੋ, ਇਹ ਜਿਹੜੀ ਹੈਗੇ ਸੰਤ ਬਲਵੀਰ ਸਿੰਘ ਸੀਚੇਵਾਲ ਸਾਹਿਬ ਜੀ ਨਾਲ ਸੇਵਾ ਨਿਭਾਉਂਦੇ ਆ ਵੀਰ। ਤੇ ਬਾਈ ਇਹ ਵੀਰ ਜਿਹੜਾ ਹੈਗਾ ਨਾ, ਕਦੀ ਕਦੀ ਤਾਂ ਮਾੜਾ ਮਾੜਾ ਡਰ ਲੱਗਦਾ ਕਿਉਂਕਿ ਇਹਨੇ ਭਗਵੰਤ ਮਾਨ ਨੂੰ ਝਟਕਾ ਦੇ ਦਿੱਤਾ ਹੈ। ਇਹਦੇ ਨਾਲ ਹੱਸ ਖੇਡ ਲਈਦਾ, ਭਰਾ ਵੱਡਾ ਆਪਣਾ। ਚਲੋ ਹਾਂਜੀ ਗੁਰਪਾਲ ਸਿੰਘ ਵੀਰ ਜੀ, ਤੇ ਪਹਿਲਾਂ ਤਾਂ ਫਤਿਹ ਸਾਂਝੀ ਕਰੋ ਤੇ ਅੱਜ ਦੀ ਪਾਣੀ ਦੀ ਅਪਡੇਟ ਦੇ ਦਿਓ, ਤਰੀਕ ਵੀ ਦੱਸ ਦਿਓ ਨਾਲ ਹੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ 1 ਤਰੀਕ, ਠੀਕ ਆ ਜੀ, ਇਸ ਮੌਕੇ ਬਾਊਪੁਰ ਮੰਡ 'ਚ
1 ਤਰੀਕ 9ਵਾਂ ਮਹੀਨਾ 2025।
2025। ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਰਾਜ ਸਭਾ ਮੈਂਬਰ ਦੇ ਸੇਵਾਦਾਰ ਆਂ ਜੀ। ਤਾਂ ਸਾਡਾ ਜਿਹੜਾ ਇਹ ਸੇਵਾ ਵਾ, ਬੰਨ੍ਹ 11 ਤਰੀਕ ਨੂੰ 5 ਵਜੇ ਬੰਨ੍ਹ ਟੁੱਟਾ ਸੀ ਤੇ 9 ਵਜੇ ਕਿਸ਼ਤੀਆਂ ਲੈ ਕੇ ਆ ਗਏ ਆ। ਵਾਹਿਗੁਰੂ, ਉਦਣ ਦੀਆਂ ਚਾਰ ਕਿਸ਼ਤੀਆਂ ਚੱਲੀ ਜਾਂਦੀਆਂ, ਬਸ ਇੱਥੇ ਹੀ ਆ। ਉਦਣ ਤੇ 24 ਘੰਟੇ ਦੀ ਸਾਡੀ ਸਰਵਿਸ ਆ। ਸਾਨੂੰ ਕੋਈ ਸਾਰੇ ਮੀਡੀਆ ਦੇ ਭਰਾਵਾਂ ਦੇ ਥਰੂ ਅਸੀਂ ਨੰਬਰ ਇਸ ਏਰੀਏ ਨੂੰ ਸਾਰੇ ਨੂੰ ਦਿੱਤੇ ਹੋਏ ਆ, ਆਪਦੇ ਜਿੰਨੇ ਸੇਵਾਦਾਰ ਸਾਡੇ ਕਿਸ਼ਤੀਆਂ ਚਲਾਉਂਦੇ ਆ। ਸਾਨੂੰ ਐਮਰਜੈਂਸੀ ਕੋਈ ਰਾਤ ਨੂੰ 12 ਵਜੇ, 2 ਵਜੇ, ਜਦੋਂ ਵੀ ਕੋਈ ਫੋਨ ਕਰੇ, ਅਸੀਂ ਉਦੋਂ ਹਾਜ਼ਰ ਆ। ਸਿਰਫ ਸਾਨੂੰ ਇੱਕੋ ਹੀ ਸਾਡੀ ਮਜਬੂਰੀ ਆ ਵੀ ਕੋਈ ਦਾਰੂ ਪੀ ਕੇ ਭਰਾ ਸਾਨੂੰ ਕੋਈ ਪਰੇਸ਼ਾਨ ਨਾ ਕਰੇ, ਕਿਉਂਕਿ ਅਸੀਂ ਸੇਵਾ ਕਰਨੀ ਹੁੰਦੀ ਆ, 10 ਮਿੰਟ ਅਰਾਮ ਵੀ ਰਾਤ ਨੂੰ ਕਰਨਾ ਹੁੰਦਾ ਹੈ ਨਾ।
ਨਹੀਂ ਭਲਵਾਨ ਜੀ, ਦਾਰੂ ਪੀ, ਨਹੀਂ, ਇੱਕ ਮਿੰਟ, ਮੈਂ ਤੁਹਾਨੂੰ ਟੋਕਦਾ। ਨਹੀਂ, ਤੁਹਾਨੂੰ ਦਾਰੂ ਵਾਲੇ ਮਿਲ ਜਾਂਦੇ ਆ?
ਬਹੁਤ ਮਿਲ ਜਾਂਦੇ ਵੀਰ ਜੀ।
ਲਓ ਜੀ।
23 ਦੇ ਵਿੱਚ ਮੇਰੀ ਕਿਸ਼ਤੀ ਖੋਲ੍ਹ ਕੇ ਲੈ ਗਿਆ ਸੀ ਰਾਤ ਨੂੰ। ਵਾਹਿਗੁਰੂ। ਸਵੇਰ ਨੂੰ ਮਿਲੀ ਮੈਨੂੰ। ਔਰ ਦਾਰੂ ਵਾਲਿਆਂ ਤੋਂ ਥੋੜ੍ਹਾ ਜਿਹਾ ਪਰਹੇਜ਼ ਆ। ਬਾਕੀ ਸੰਗਤ ਨੂੰ ਜਿੱਦਾਂ ਵੀ ਆ, ਅਸੀਂ ਹੁਣ ਰਾਸ਼ਨ ਵੀ ਲੈ ਕੇ ਜਾਂਦੇ ਆ, ਜਲ ਪਾਣੀ ਪ੍ਰਸ਼ਾਦਾ ਸਾਰਾ ਕੁਛ। ਸੰਤ ਮਹਾਂਪੁਰਸ਼ ਬਾਬਾ ਬਲਵੀਰ ਸਿੰਘ ਸੀਚੇਵਾਲ ਆਪ ਖੁਦ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮਾਂ ਦੇ 7 ਵਜੇ ਤਾਈਂ ਉਹਨਾਂ ਦੇ ਇਸੇ ਦਰਿਆ ਦੇ ਵਿੱਚ ਹੀ ਰਹਿੰਦੇ ਆ ਕਿ ਆਪਣੇ ਸੁਬਾਹ ਉਹਨਾਂ ਨੇ ਪ੍ਰਸ਼ਾਦਾ, ਸਵੇਰ ਵਾਲਾ ਪ੍ਰਸ਼ਾਦਾ ਦੇ ਕੇ ਆਉਣਾ ਵਾ, ਸ਼ੁਰੂ ਕਰਨਾ ਵਾ, ਤੇ ਸ਼ਾਮਾਂ ਨੂੰ ਪ੍ਰਸ਼ਾਦਾ ਵੰਡ ਕੇ ਸਾਰੇ ਘਰਾਂ ਨੂੰ ਤੇ ਫੇਰ ਉਹਨਾਂ ਨੇ ਵਾਪਸੀ ਸ਼ਾਮਾਂ ਨੂੰ 7-8 ਵਜੇ ਵਾਪਸੀ ਕਰਦੇ ਆ। ਸਾਡੀ ਤਾਂ ਡਿਊਟੀ ਵੀਰੇ 9 ਵਜੇ ਤੱਕ ਵੀ ਆ, ਅਸੀਂ 24 ਘੰਟੇ ਆ। ਸਾਨੂੰ ਕੋਈ ਵੀ ਭਰਾ ਕਿਸੇ ਨੂੰ ਕੋਈ ਐਮਰਜੈਂਸੀ ਆ, ਕੋਈ ਮੈਡੀਕਲ ਦੀ ਲੋੜ ਪੈਂਦੀ ਆ, ਚਾਹੇ ਉਹ ਸਾਨੂੰ ਰਾਤ ਨੂੰ 2 ਵਜੇ ਫੋਨ ਕਰੇ, ਕੋਈ 4 ਵਜੇ ਕਰੇ, ਕੋਈ 12 ਵਜੇ ਕਰੇ, ਅਸੀਂ ਉਸੇ ਟਾਈਮ ਹਾਜ਼ਰ ਆ। ਮੇਰਾ ਇੱਥੋਂ 12-13 ਕਿਲੋਮੀਟਰ ਪਿੰਡ ਆ। ਮੈਨੂੰ ਰਾਤ ਨੂੰ ਕੋਈ ਕਾਲ ਕਰਦਾ, ਮੈਂ ਵੱਧ ਤੋਂ ਵੱਧ 20 ਮਿੰਟਾਂ ਦੇ ਵਿੱਚ ਇੱਥੇ ਪਹੁੰਚ ਜਾਂਦਾ।
ਅਗਰ ਜ਼ਿਆਦਾ ਐਮਰਜੈਂਸੀ ਆ, ਸਾਡੇ ਕੋਲ ਦੋ ਬੋਟਾਂ ਜਿਹੜੀਆਂ ਪੈਟਰੋਲ ਵਾਲੀਆਂ ਵਾ, ਉਹ ਸਾਡਾ ਇੱਕ ਵੀਰ ਸੇਵਾਦਾਰ ਜਰਨੈਲ ਸਿੰਘ ਲੋਕਲ ਆ, ਸਾਹਮਣੇ ਉਹਦਾ ਡੇਰਾ ਵਾ, ਉੱਥੇ ਹੀ ਬੋਟਾਂ ਖੜ੍ਹੀਆਂ ਹੁੰਦੀਆਂ ਤੇ ਉਹ ਵੀਰ ਮੇਰਾ ਸਾਡਾ ਦਿਨੇ ਸਾਰੀ ਦਿਹਾੜੀ ਬੋਟ ਦੀ ਸੇਵਾ ਨਿਭਾਉਂਦਾ ਵਾ, ਰਾਤ ਨੂੰ ਸਾਡੇ ਲੰਗਰ ਦੀ ਰਾਖੀ ਵੀ ਕਰਦਾ ਵਾ। ਜਿਹੜਾ ਇੱਥੇ ਸਮਾਨ ਪਿਆ ਉਹਦੀ ਰਾਖੀ ਵੀ ਰਾਤ ਨੂੰ ਕਰਦਾ ਵਾ। ਤੇ ਧੰਨ ਉਹ ਬੰਦਾ, ਮੈਂ ਦੇਖਿਆ ਜੀ, ਰਾਤ ਨੂੰ ਉਹਨੇ 2 ਵਜੇ ਸੌਣਾ ਵਾ, ਸਵੇਰੇ 5 ਵਜੇ ਮੈਨੂੰ ਘੰਟੀ ਵੱਜ ਜਾਣੀ, "ਆ ਜਾ ਵੀ ਭਾਈ, ਟਾਈਮ ਹੋ ਗਿਆ।" ਇੱਦਾਂ ਦਾ ਚੱਕਰ ਆ। ਹੁਣ ਉੱਤੋਂ ਮਹਾਰਾਜ ਐਡਾ ਹੀ ਕਰੋਪ ਹੋ ਗਿਆ ਐਤਕੀਂ ਇਸ ਏਰੀਏ ਤੇ। ਪਹਿਲੇ ਤਾਂ ਇਹ ਪਾਣੀ ਨਾਲ ਸਾਰੀਆਂ ਫਸਲਾਂ ਡੋਬ ਦਿੱਤੀਆਂ, ਉਸ ਤੋਂ ਬਾਅਦ ਇਹਨਾਂ ਦੇ ਘਰਾਂ 'ਚ ਪਾਣੀ ਵੜ ਗਿਆ। ਜੇ ਹੁਣ ਪਹਿਲੇ ਸਮਾਨ ਅੱਧਾ ਕੁ ਘਰਾਂ 'ਚ ਪਾਣੀ ਨੇ ਭੇਂ ਦਿੱਤਾ, ਉਸ ਤੋਂ ਬਾਅਦ ਹੁਣ ਬਾਰਿਸ਼ ਪੈ ਰਹੀ ਆ, ਉੱਤੋਂ ਮਹਾਰਾਜ ਬਰਸ ਰਹੇ ਆ ਤੇ ਉਹ ਹੁਣ ਜਿਹੜਾ ਰਹਿੰਦਾ ਖੂੰਹਦਾ ਸਮਾਨ ਆ ਇਹਨਾਂ ਦਾ, ਉਹ ਵੀ ਇਹਨੇ ਭੇਂ ਦੇਣਾ। ਤਰਪਾਲਾਂ ਤਾਂ ਬਥੇਰੀਆਂ ਮਹਾਂਪੁਰਸ਼ਾਂ ਨੇ ਵੰਡੀਆਂ ਵਾ, ਪਰ ਨਹੀਂ, ਜਿਹੜਾ ਮਕਾਨ ਤਾਂ ਮਕਾਨ ਹੀ ਆ। ਜਿੱਥੋਂ ਵੱਡੇ ਦਰਿਆ ਦਾ ਬੰਨ੍ਹ ਟੁੱਟਾ ਵੀਰੇ, 10 ਘਰਾਂ ਦੀਆਂ ਇੱਟਾਂ ਨਹੀਂ ਲੱਭੀਆਂ। ਉਹ 10 ਘਰਾਂ ਦੇ ਸਮਾਨ ਦਾ ਨਹੀਂ ਪਤਾ ਵੀ ਕਿੱਥੇ। ਸਮਾਨ ਅਸੀਂ ਕੱਢ ਲਿਆ ਵਾ ਪਹਿਲੇ, ਔਰ ਉਹਨਾਂ ਦੀ 10 ਘਰਾਂ ਦੀ ਇੱਕ ਇੱਟ ਵੀ ਨਹੀਂ ਲੱਭਦੀ ਸਾਨੂੰ। ਸਿਰਫ ਉੱਤੇ ਦਰਖਤ ਉਹਨਾਂ ਦੇ ਘਰਾਂ 'ਚ ਖੜ੍ਹੇ ਆ, ਉਹ ਸਾਨੂੰ ਦੱਸਦੇ ਆ ਵੀ ਇੱਥੇ ਘਰ ਸੀਗਾ, ਉੱਦਾਂ ਕੋਈ ਨਹੀਂ ਪਤਾ ਲੱਗਦਾ। 10 ਘਰ ਇੱਦਾਂ ਦੇ ਆ ਜਿਨ੍ਹਾਂ ਦੇ ਬਿਲਕੁਲ ਹੀ ਸਾਫ਼ ਹੋ ਗਿਆ। ਵੀਰ ਜੀ, ਸਾਨੂੰ ਤਾਂ ਮਹਾਰਾਜ ਨੇ ਹੁਣ ਚਲੋ ਜਿੱਦਾਂ ਦੀ ਮੁਸੀਬਤ ਪਈ ਆ, ਉਹਦੇ ਹਿਸਾਬ ਨਾਲ ਹੁਣ ਸਾਨੂੰ ਜਿੱਦਾਂ ਦੀ ਸੇਵਾ ਮਿਲੀ ਆ ਭਰਾ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਵਾ, ਉਹਦੀ ਕਿਰਪਾ ਨਾਲ ਅਸੀਂ ਸੇਵਾ ਕਰ ਸਕਦੇ। ਸਾਡੇ ਪੱਲੇ ਕੁਝ ਨਹੀਂ, ਗੋਡਾ ਸਾਡਾ ਦੁਖਦਾ, ਸਰੀਰ ਸਾਡਾ ਭਾਰਾ, ਠੀਕ ਆ ਜੀ, ਉਤਰਨਾ ਚੜ੍ਹਨਾ ਵੀ ਔਖਾ ਵਾ। ਬਾਕੀ ਜਿਉਂਦਾ ਰਵੇ ਬਾਬਾ ਬਲਵੀਰ ਸਿੰਘ, ਜਿਹੜਾ ਸਾਨੂੰ ਲਈ ਫਿਰਦਾ ਵਾ, ਤੇ ਕਿਰਪਾ ਗੁਰੂ ਨਾਨਕ ਪਾਤਸ਼ਾਹ ਦੀ ਆ, ਉਹਦੀ ਕਿਰਪਾ ਨਾਲ ਹੀ ਸਾਰਾ ਕੁਝ ਹੋਈ ਜਾਂਦਾ। ਬਾਕੀ ਸਾਰੇ ਜਿੰਨੇ ਦਾਨੀ ਸੱਜਣ ਆ, ਉਹਨਾਂ ਦਾ ਧੰਨਵਾਦ ਕਰਦੇ।
ਮੇਰੀ ਗੱਲ ਸੁਣਿਓ, ਇੱਕ ਨਾ ਇੱਕ ਰਾਸ਼ਨ ਤੇ ਥੋੜ੍ਹਾ ਜਿਹਾ ਵਿਊ ਦਿਓ ਤੇ ਇੱਕ ਜਿਹੜੀ ਚੀਜ਼ ਦੀ ਲੋੜ ਆ ਉਹ ਤੇ ਜ਼ਰਾ ਵਿਊ ਦਿਓ ਆਪਣਾ।
ਇਹ ਸਾਡੀ ਦੋ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਆ ਕਿ ਰਾਸ਼ਨ ਹੁਣ ਬੰਦ ਕਰ ਦਿੱਤਾ ਜਾਵੇ, ਕਿਉਂਕਿ ਰਾਸ਼ਨ ਸਾਡੇ ਕੋਲ ਇਸ ਟਾਈਮ ਵਾਧੂ ਹੋ ਗਿਆ। ਹੁਣ ਤਾਂ ਸਾਨੂੰ 10 ਦਿਨਾਂ ਬਾਅਦ ਰਾਸ਼ਨ ਦੀ ਲੋੜ ਆ, 10-15 ਦਿਨ ਬਾਅਦ, ਚਾਹੇ ਜਦੋਂ ਸਾਡਾ ਪਾਣੀ ਉਤਰਦਾ ਵਾ, ਉਦੋਂ ਸਾਨੂੰ ਹੈਗੀ ਆ ਡੀਜ਼ਲ, ਮਿੱਟੀ ਤੇ ਬੋਰੇ, ਟਰੈਕਟਰ ਤੇ ਨੌਜਵਾਨ, ਨੌਜਵਾਨੀ ਜਿਹਨੇ ਦਰਿਆਵਾਂ ਨੂੰ ਬੰਨ੍ਹ ਲਾਉਣਾ, ਕਿਉਂਕਿ ਇਹ ਬਿਆਸ ਦਰਿਆ ਨਾਲ ਆਪਾਂ ਮੱਥਾ ਲਾ ਕੇ ਨਾ, ਮੱਥਾ ਤਾਂ ਨਹੀਂ ਚਲੋ ਆਪਾਂ ਖਵਾਜੇ ਨਾਲ ਲਾ ਸਕਦੇ, ਕਿਉਂਕਿ ਆਪਾਂ ਉਹਦੀ ਮਿੰਨਤ ਤਰਲਾ ਕਰਕੇ ਤੇ ਇਹਨਾਂ ਨੂੰ, ਇਸ ਇਲਾਕੇ ਨੂੰ ਰੋਟੀ 'ਚ ਪਾਉਣਾ ਕਿ ਆਪਾਂ ਉਹ ਬੰਨ੍ਹ ਪਿਛਲਾ ਪਹਿਲੇ ਬੰਨ੍ਹਾਂਗੇ, ਉਸ ਤੋਂ ਬਾਅਦ ਇਹ ਪਾਣੀ ਨਿਕਲੂਗਾ, ਫੇਰ ਅਗਲਾ ਬੰਨ੍ਹ ਬੰਨ੍ਹਾਂਗੇ। ਅਗਲਾ ਬੰਨ੍ਹ ਬੰਨ੍ਹ ਕੇ ਫੇਰ ਅਗਲਾ ਬੰਨਾ ਏਰੀਆ ਉੱਚਾ ਵਾ, ਇਹ ਏਰੀਆ ਜਿੱਥੇ ਆਪਾਂ ਖੜ੍ਹੇ ਨੀਵਾਂ ਵਾ, ਇੱਥੋਂ ਪਾਣੀ ਨਹੀਂ ਨਿਕਲੂਗਾ। ਇਹਨਾਂ ਨੂੰ ਫੇਰ ਵੱਡੇ ਵਾਟਰ ਪੰਪ ਲਾ ਕੇ ਉਹਨਾਂ ਨਾਲ ਬੰਨ੍ਹ ਬੰਨ੍ਹ ਕੇ ਉਸ ਤੋਂ ਬਾਅਦ ਪਾਣੀ ਜਿਹੜਾ ਬਾਹਰ ਸਿੱਟਿਆ ਜਾਊਗਾ। ਉਸ ਤੋਂ ਉਪਰੰਤ ਫੇਰ ਇਹਨਾਂ ਦੀ 3, 3.5 ਮਹੀਨਿਆਂ ਚੌਂ ਤੱਕ ਜਾ ਕੇ ਇਹਨਾਂ ਦੀ ਫਸਲ ਮਸੀਂ ਬੀਜ ਹੋਣੀ ਆ, ਕਿਉਂਕਿ ਪੱਠੇ ਦੀ ਵੀ ਲੋੜ ਆ, ਚਾਰੇ ਦੀ ਵੀ। ਹਜੇ 10 ਕੁ ਦਿਨ ਸਾਨੂੰ ਨੀ ਗੀ ਲੋੜ, 10 ਕੁ ਦਿਨਾਂ ਬਾਅਦ ਹਰ ਇੱਕ ਚੀਜ਼ ਦੀ ਲੋੜ ਪੈਣੀ ਆ। ਔਰ ਜਿੰਨਾ ਇਹ ਫੇਰ ਇਹਨਾਂ ਦੇ ਕੁਛ ਜ਼ਮੀਨ ਇੱਦਾਂ ਦੀ ਆ ਜਿਹਦੇ ਵਿੱਚ ਟੋਏ ਵੱਜ ਗਏ ਆ, ਤੇ ਕੁਛ ਜ਼ਮੀਨ ਇਦਾਂ ਦੀ ਆ ਜਿਹਦੇ 'ਚ ਰੇਤਾ ਪੈ ਗਈ ਆ, ਉਹਦੇ ਵਾਸਤੇ ਵੀ ਆਪਾਂ ਨੂੰ ਡੀਜ਼ਲ ਦੀ ਲੋੜ ਆ, ਟਰੈਕਟਰਾਂ ਦੀ ਲੋੜ ਆ, ਨੌਜਵਾਨਾਂ ਦੀ ਲੋੜ ਆ। ਨੌਜਵਾਨ ਜਿਹੜੇ ਵੀਰ ਆ, ਇਹਨਾਂ ਨੇ ਹੀ ਦਰਿਆਵਾਂ ਨੂੰ ਬੰਨ੍ਹ ਲਾਉਣੇ ਆ, ਇਹੀ ਸਾਰਾ ਕੁਝ ਕਰ ਸਕਦੇ ਆ। ਅਸੀਂ ਤੇ ਬਜ਼ੁਰਗ ਜਿੰਨੀ ਜੋਗੇ ਹੈਗੇ ਆ, ਮਾੜਾ ਮੋਟਾ ਤੁਰੇ ਫਿਰਦੇ ਆ, ਸੰਗਤ ਦੀ ਸੇਵਾ ਕਰੀ ਜਾਂਦੇ ਆ। ਰਾਸ਼ਨ ਲੈ ਜਾਈਦਾ ਵਾ, ਸੰਗਤ ਨੂੰ ਲੈ ਜਾਈਦਾ ਵਾ, ਇੱਧਰੋਂ ਉੱਧਰ ਚੱਲ ਜਾਂਦੇ, ਉੱਧਰੋਂ ਇੱਧਰ ਆ ਜਾਂਦੇ ਆ। ਤੇ ਆਹ ਸਾਡੀ ਸੇਵਾ ਲੱਗੀ ਹੋਈ ਆ, ਮਹਾਂਪੁਰਸ਼ਾਂ ਦੀ ਕਿਰਪਾ ਨਾਲ ਮਾੜੇ ਮੋਟੇ ਅਸੀਂ ਤੁਰੇ ਫਿਰਦੇ ਆ ਜੀ। ਬਾਕੀ ਆ ਭਰਾਵਾਂ ਦੀ ਦੁਆਵਾਂ ਵਾ, ਜਿਹਦੇ ਆਸਰੇ ਅਸੀਂ ਪਾਣੀ ਦੇ ਵਿੱਚ ਤੁਰੇ ਫਿਰਦੇ ਆ। ਕੋਈ ਸਾਨੂੰ ਪਤਾ ਨਹੀਂ ਕਿੱਥੇ ਬੋਰ ਵਾ, ਕਿੱਥੇ ਕੋਈ ਖੂਹੀ ਆ, ਕਿੱਥੇ ਕੋਈ ਪੈਪ ਵਾ, ਸਾਨੂੰ ਕੋਈ ਪਤਾ ਨਹੀਂ। ਸਿਰਫ ਉਹ ਪਰਮਾਤਮਾ ਤੇ ਡੋਰੀ ਰੱਖ ਕੇ ਤੁਰੇ ਜਾਂਦੇ ਆ। ਰਸਤੇ ਬਣੇ ਹੋਏ ਆ, ਉੱਥੋਂ ਦੀ ਲੰਘ ਜਾਈਦਾ ਵਾ। ਕਈ ਵਾਰੀ ਰਾਹ ਤੇ ਫਸ ਵੀ ਜਾਂਦਾ ਵਾ, ਫਿਰ ਧੱਕਾ ਲਾ ਕੇ ਤੋਰ ਲਈਦਾ। ਠੀਕ ਆ ਜੀ।
ਭਲਵਾਨ ਜੀ, ਇੱਕ ਅੱਜ ਦੇ ਪਾਣੀ ਬਾਰੇ ਵੀ ਜਾਣਕਾਰੀ ਦਿਓ। ਅੱਜ ਸ਼ਾਮਾਂ ਹੋ ਗਈਆਂ ਤੇ ਕੀ ਮਾਹੌਲ ਅੱਜ ਦਾ, ਪਾਣੀ ਲੱਥਿਆ ਜਾਂ ਚੜ੍ਹਿਆ?
ਵੀਰੇ, ਸਵੇਰ ਕੱਲ੍ਹ ਪਾਣੀ 2,30,000 ਕਿਊਸਕ ਢਿਲਵਾਂ ਤੋਂ ਚੱਲਣ ਡਿਆ ਸੀਗਾ। ਸਵੇਰੇ ਜਿਹੜਾ ਸੀ 2 ਲੱਖ ਹੈਗਾ ਸੀਗਾ 21,000। ਹੁਣ ਵੀਰੇ ਮੈਸੇਜ ਆ ਗਿਆ ਹੋਣਾ, ਹੁਣ ਫੇਰ ਚੈੱਕ ਕਰ ਲੈਂਦੇ ਆ ਆਪਾਂ ਵੀ ਕਿੰਨਾ ਚੱਲ ਰਿਹਾ ਇਸ ਟਾਈਮ।
ਇਹਨੂੰ ਕਿਹੜਾ ਕੀ ਲੌਕ ਲਾਕ ਲਾਇਆ ਅੱਜ ਤੇਰੇ ਕੋਲ, ਇਹ ਨਹੀਂ ਖੁੱਲ੍ਹਣ ਡਿਆ। ਮੰਨਦਾ ਨਹੀਂ?
ਮੰਨ ਜੂਗਾ।
ਚਲੋ, ਕਿਹਾ ਤਾਂ ਹੁਣ ਤੋਂ ਜਿਹੜੀ 1-1.5 ਘੰਟਾ ਪਹਿਲਾਂ ਪਿਛਲੀ ਅਪਡੇਟ ਉਹੀ ਦੇ ਦਿਓ।
ਉਹੀ ਦੇਣ ਲੱਗੇ।
ਦੇਖੋ ਬਾਈ ਜੀ, ਚਲੋ ਬਾਈ ਜੀ ਫੋਨ ਖੋਲ੍ਹਦੇ ਪਏ ਆ, ਮੈਸੇਜ ਦੇਖਣ ਲੱਗੇ ਆ। ਤੇ ਇਸ ਟਾਈਮ ਜਿਹੜਾ ਹੈਗਾ ਬਿਲਕੁਲ ਸ਼ਾਮਾਂ ਦਾ ਮਾਹੌਲ ਹੈ ਤੇ ਇਸ ਬਾਈ ਨਾਲ ਆਪਣਾ ਚਲੋ ਪ੍ਰੇਮ ਵੀ ਆ ਤੇ ਇਸ ਏਰੀਏ ਦੇ ਵਿੱਚ ਜਿੰਨੇ ਕੁਛ ਵੀਰ ਬੈਠੇ ਆ, ਜਿਹੜੇ ਵੀਰ ਬੈਠੇ ਆ, ਸਾਰਿਆਂ ਦੇ ਨਾਲ ਹੀ ਪ੍ਰੇਮ ਪਿਆਰ ਆ। ਕਿਉਂਕਿ ਬਾਈ ਜੀ ਮੈਂ ਜਲੰਧਰ ਸਬਜ਼ੀ ਮੰਡੀ ਆੜ੍ਹਤ ਕਰਦਾ ਆ ਤੇ ਜ਼ਿਮੀਂਦਾਰ ਦਾ ਕੀ ਦੁੱਖ ਹੈ, ਜ਼ਿਮੀਂਦਾਰ ਮੈਂ ਪਹਿਲਾਂ ਆ। ਉਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਮੈਂ ਆਪਣੇ ਤਨ ਨਾਲ ਹੰਢਾਈਆਂ, ਕਿਉਂਕਿ ਕੁਛ ਇੱਕ ਐਡਵਾਂਸ ਬੰਨ੍ਹ ਲੱਗਣ ਦੇ ਨਾਲ ਮੇਰੀ ਵੀ 2-2.5 ਏਕੜ ਜਿਹੜੀ ਜ਼ਮੀਨ ਸੀ, ਉਹਦੇ ਵਿੱਚ ਵੀ ਹਰ ਸਾਲ ਪਾਣੀ ਦੀ ਮਾਰ ਹੁੰਦੀ ਸੀ। ਉਹ ਮੈਨੂੰ ਵੀ ਪਤਾ ਹੈ ਦਰਦ ਕੀ ਹੈ। ਉਹ ਐਡਵਾਂਸ ਬੰਨ੍ਹ ਲੱਗਣ ਨਾਲ ਚਲੋ ਕਿਰਪਾ ਹੈ ਮੇਰੇ ਵਾਲੀ ਸਾਈਡ, ਪਰ ਇਹ ਜਿਹੜਾ ਦਰਦ ਹੈ ਫਸਲ ਦਾ ਹੰਢਾਉਣਾ, ਸੀਨੇ ਤੇ ਹੰਢਾਉਣਾ ਬੜਾ ਜਿਹੜਾ ਹੈਗਾ ਆ, ਜਾਂ ਤੇ ਜਿਹਨੂੰ ਜੱਗ ਬੀਤੀ ਜਾਣੇ ਵਾਲੀ ਗੱਲ ਹੈ।
ਹਾਂਜੀ ਗੁਰੂ ਪਿਆਰਿਓ।
ਤੇ ਇੱਕ ਜਿਹੜਾ ਹੈਗਾ ਨਾ ਬਹੁਤ ਤਕੜਾ।
ਮੈਂ ਪੁਲ ਤੇ ਜੀ। ਪੁਲ ਤੇ ਆ ਵੀਰੇ, ਪੁਲ ਤੇ।
ਜੇ ਇੱਕ ਇਹ ਹੜ੍ਹ ਆਇਆ ਨਾ, ਤੇ ਇੱਕ ਸੇਵਾ ਦਾ ਹੜ੍ਹ ਵੀ ਆਇਆ ਪਿਆ ਆ।
ਕਿਹੜੇ ਅਗਨ ਬੋਰਡ ਕੋ? ਤੇ ਮੈਂ ਅਗਨ ਬੋਰਡ ਦੇ ਵਿੱਚ ਬੈਠਾ ਵੀਰੇ।
ਚਲੋ, ਭਲਵਾਨ ਜੀ ਨੂੰ।
ਆ ਜਾਓ।